ਲਓ ਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ 'ਚ। ਤੇ ਲਓ ਵੇ ਮਿੱਤਰੋ, ਹੁਣ ਤੁਹਾਨੂੰ ਦਿਖਾਉਂਦੇ ਆਂ ਦੂਜੀ ਸਾਈਡ ਕੈਮਰਾ ਕਰੋ ਚੈੱਕ। ਬੱਦਲ ਆ ਗਿਆ, ਬੱਦਲ ਨੇ ਡਰਾ ਡਰਾ ਮਾਰ ਦੇਣ ਲੱਗਾ, ਬੱਦਲ ਡਰਾ ਡਰਾ ਮਾਰ ਦੇਣ ਲੱਗਾ। ਚਲੋ ਮੱਕੀ ਨੂੰ ਤਾਂ ਕੋਈ ਪ੍ਰੋਬਲਮ ਨਹੀਂ, ਪਰ ਜਿਹੜੀਆਂ ਕਣਕਾਂ ਪੱਕੀਆਂ ਆਪਾਂ ਪਾ ਰਹੇ ਆਂ ਮੱਕੀ ਨੂੰ ਖਾਦ। ਸੁੱਟ ਬੋਰਾ, ਸੁੱਟ ਬੋਰਾ, ਸੁੱਟ ਥੱਲੇ, ਗੋਲਾਂ ਬਾਅਦ ਚ ਖਾਈਂ। ਆ ਤੂਤ ਦੀਆਂ ਗੋਲਾਂ ਕਿੰਨੇ ਕਿੰਨੇ ਖਾਧੀਆਂ ਅਜੇ ਤੱਕ, ਇਹ ਦੱਸਿਓ। ਲਓ ਮਿੱਤਰੋ, ਪੈ ਰਹੀ ਹੈ ਖਾਦ ਮੱਕੀ ਨੂੰ। ਉਹ ਇਦਾਂ ਨੇ ਐਡੀ ਐਡੀ ਮੱਕੀ 'ਚ ਆ ਖੇਲੀਆਂ 'ਚ ਕੇਰਨੀ ਪੈਂਦੀ ਖਾਦ।
ਬਾਹਾਂ ਲਾਲ ਹੋ ਜਾਂਦੀਆਂ।
ਸਾਰਿਆਂ ਨੂੰ ਸੋਹਣੀ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਅਗਲੇ ਦਿਨ 'ਚ ਤੁਹਾਡਾ ਸਵਾਗਤ ਹੈ। ਲਓ ਜੀ ਮਿੱਤਰੋ, ਫੇਰ ਮੱਕੀ 'ਚ ਤੁਸੀਂ ਕਹਿਣਾ ਕਦੀ ਮੱਕੀ 'ਚ ਪਾਣੀ ਲਾਓ, ਕਦੀ ਖਾਦ ਪਾਓ, ਬਸ ਇਹ ਕੰਮ ਚੱਲਦਾ ਜੀ ਇਹਦੀ ਤੇ ਇਦਾਂ ਹੀ ਚੱਲਣਾ ਕੰਮ। ਲਓ ਮਿੱਤਰੋ, ਬੱਦਲ ਕਹਿੰਦਾ ਵੀ ਹੁਣ ਤੁਹਾਨੂੰ ਮੈਂ ਡਰਾਉਣਾ ਕਿ ਤੁਹਾਡੀ ਮੈਂ ਧੂੜ ਕਢਾ ਕੇ ਰੱਖਣੀ ਆ। ਤੇ ਆਪਾਂ ਇਹ ਪੱਠੇ ਲੈਣ। ਆਹ ਦੇਖ ਲਓ, ਛਿੱਟਾਂ ਪੈਣ ਡੀਆਂ, ਚੈੱਕ ਕਰ ਲਓ। ਆਹ ਤਾਂ ਹਿਸਾਬ ਕਿਤਾਬ ਇਹਦਾ। ਬੱਦਲ ਨੇ ਤਾਂ ਅੱਜ ਕੰਮ ਖਰਾਬ ਕੀਤਾ ਹੀ ਕੀਤਾ। ਹੁਣ ਜ਼ਿਮੀਂਦਾਰਾਂ ਦੀਆਂ ਕਣਕਾਂ ਪੱਕੀਆਂ ਤੇ ਹੁਣ ਜਦੋਂ ਪਾਣੀ ਦੀ ਲੋੜ ਹੋਣੀ ਹੈ, ਉਦੋਂ ਇਹਨੇ ਪੈਣਾ ਨਹੀਂ, ਜਦੋਂ ਬਾਰਿਸ਼ ਦੀ ਲੋੜ ਆ। ਤੇ ਹੁਣ ਕਣਕਾਂ ਪੱਕੀਆਂ, ਹੁਣ ਬਸ ਮੀਂਹ ਨਾ, ਕੱਲ੍ਹ ਦਾ ਬੱਦਲ ਬਣਿਆ, ਜੇ ਨਾ ਕਣੀਆਂ ਪੈਂਦੀਆਂ ਤਾਂ ਕੱਲ੍ਹ ਤੱਕ ਮਸ਼ੀਨਾਂ ਚਾਲੂ ਸੀ ਸਾਡੇ ਇਲਾਕੇ 'ਚ। ਤੇ ਚਲੋ ਜਿਹੜੀਆਂ ਲੇਟ ਆ ਉਹ ਤੇ ਲੇਟ ਹੀ ਵੱਢੀਆਂ ਜਾਣੀਆਂ ਸੀ, ਪਰ ਕਣਕਾਂ ਡਿੱਗਦੀਆਂ, ਨੁਕਸਾਨ ਹੋ ਰਿਹਾ ਵਾ। ਰੱਬ ਰਾਖਾ ਹੀ ਆ ਹੁਣ ਤੇ ਜ਼ਿਮੀਂਦਾਰਾਂ ਦਾ। ਪਹਿਲਾਂ ਪਾਣੀ ਨੇ ਮਾਰਤੇ, ਹੁਣ ਬੱਦਲ ਨਹੀਂ ਘੱਟ ਕਰਨ ਡਿਆ। ਝੋਨੇ ਪਾਣੀ ਨੇ ਮਾਰਤੇ ਸੀ ਉਦੋਂ, ਤੇ ਹੁਣ ਬੱਦਲ ਨਹੀਂ ਘੱਟ ਕਰਨ ਡਿਆ। ਜ਼ਿਮੀਂਦਾਰ ਜਾਵੇ ਕਿੱਧਰ? ਤੇ ਫੇਰ ਕਹਿੰਦੇ ਵੀ ਜ਼ਿਮੀਂਦਾਰ ਧਰਨੇ ਲਾਉਂਦੇ ਆ ਕਿਸਾਨ। ਧਰਨੇ ਤੇ ਲਾਉਣੇ ਪੈਣੇ ਆ ਨਾ। ਉਧਰ ਸਾਨੂੰ ਰੱਬ ਵੀ ਮਾਰਦਾ, ਉਧਰੋਂ ਸਰਕਾਰਾਂ ਵੀ ਮਾਰਦੀਆਂ। ਕੀ ਕਰੀਏ ਅਸੀਂ? ਅੱਜ ਧੁੱਪ ਲੱਗ ਗਈ, ਬਾਬੇ ਦੀ ਕਿਰਪਾ ਨਾਲ ਧੁੱਪ ਲੱਗ ਗਈ ਏ। ਤੇ ਮਿੱਤਰੋ, ਮੀਂਹ ਉਹਦਾ ਪੈ ਗਿਆ ਵੀ ਇੰਨਾ ਕੰਮ ਵੱਤਰ ਜਿੰਨਾ ਗਿੱਲਾ ਕਰ ਗਿਆ ਵਾ।
ਮੀਂਹ ਵੀ ਜਿੱਦਾਂ ਪੈਲੀ ਵੱਤਰ ਕਰਨੀ ਹੁੰਦੀ, ਇੰਨਾ ਕੁ ਪੈ ਗਿਆ ਵਾ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਤੁਹਾਡਾ ਵੀਡੀਓ ਵੇਖਣ ਲਈ ਬਹੁਤ ਦਿਲ ਤੋਂ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਰੱਬ ਰਾਖਾ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆ, ਕਿਸਾਨੀ ਨੂੰ ਪਿਆਰ ਕਰਦੇ ਆ, ਜਿਹੜੇ ਮੇਰੇ ਕਿਸਾਨ ਵੀਰ ਆ, ਉਹਨਾਂ ਅੱਗੇ ਰਿਕਵੈਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਿਆਰ ਦਿਓ ਆਪਾਂ ਬਹੁਤ। ਉਹਨਾਂ ਦਾ ਵੀ ਧੰਨਵਾਦ ਜਿਹੜੇ ਆਪਣੇ ਨਾਲ ਜੁੜੇ ਆ ਸੱਜਣ। ਲਓ ਮਿੱਤਰੋ, ਆਪਾਂ ਹੁਣ ਕਣਕ ਵੱਢਣ ਤੋਂ ਪਹਿਲਾਂ ਆਪਾਂ ਮੱਕੀ ਦਵਾ ਲਈ ਆ। ਆਪਾਂ ਹੁਣ ਲੱਗੇ ਕਰਨ ਸਪਰੇਅ। ਆਉਂਦੀ ਮੱਕੀ ਕਰੋ ਚੈੱਕ, ਆਉਂਦੀ ਕਿ ਨਹੀਂ ਬੁਲਾਣਾ ਮਾਰ ਕੇ। ਘਾਹ ਬਹੁਤ ਹੋ ਗਿਆ, ਯਕਦਮ ਹੀ ਵੱਧ ਗਿਆ ਵਾ। ਕਰਦੇ ਇਹਦਾ ਵੀ ਹੱਲ। ਬਾਕੀ ਸਾਰੇ ਜਣੇ ਦੱਸਿਓ, ਸਾਡੇ ਸਾਈਡ ਤੇ ਅਜੇ ਕੋਈ ਮਸ਼ੀਨ ਨਹੀਂ ਚੱਲੀ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਸਾਈਡ ਚੱਲ ਗਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਨ ਆ ਗਏ ਫੇਰ ਸਪਰੇਅ। ਸਪਰੇਅ ਸੁੰਡੀ ਨਹੀਂ ਜਾਨ ਛੱਡਦੀ ਪਈ। ਇੱਕ ਮੇਰਾ ਭਰਾ, ਸਾਰੇ ਜਣੇ ਆਪਾਂ ਬੱਚਿਆਂ ਨੂੰ ਵੀ ਆਪਾਂ ਖੇਤੀ ਨਾਲ ਥੋੜ੍ਹਾ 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 ਜੋੜੀਏ, ਠੀਕ ਆ? ਤੇ ਫੇਰ ਹੀ ਗੱਲ ਬਣਨੀ ਆ, ਸਹੀ ਕਿ ਨਹੀਂ? ਖੇਤੀ ਨਾਲ ਜੋੜਾਂਗੇ ਤੇ ਆਪਾਂ ਕਾਮਯਾਬ ਹੋਵਾਂਗੇ, ਠੀਕ ਹੈ ਕਿ ਨਹੀਂ? ਤੇ ਬਾਕੀ ਚਲੋ, ਤੁਹਾਡਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।